ਬੜੇ ਚਿਰਾਂ ਤੋਂ ਪ੍ਰੋਗਰਾਮ ਬਣਾ ਰਹੇ ਸੀ ਕਿ ਆਪਣੇ ਇਲਾਕੇ ਦੇ ਸਾਰੇ ਇਤਿਹਾਸਕ ਗੁਰੂ ਘਰਾਂ ਦੀ ਯਾਤਰਾ ਕੀਤੀ ਜਾਵੇ। ਅੰਤ ਨੂੰ ਅਸੀਂ 10 ਕੁ ਜਣੇ ਤਿਆਰ ਹੋ ਗਏ ਤੇ ਇੱਕ ਟੈਂਪੂ ਟਰੈਵਲਰ ਗੱਡੀ ਰੈਂਟ ਤੇ ਕਰ ਲਈ। ਜਨਵਰੀ ਦਾ ਮਹੀਨਾ ਹੋਣ ਕਰਕੇ ਠੰਡ ਬਹੁਤ ਸੀ, ਪਰ ਫੇਰ ਵੀ ਪਿੰਡ ਵਾਲੇ ਗੁਰਦੁਆਰੇ ਤੋਂ ਅਰਦਾਸ ਕਰ ਅਸੀਂ ਤੜਕਸਾਰ ਚਾਲੇ ਪਾ ਦਿੱਤੇ। ਪਹਿਲਾਂ 2 ਦਿਨ ਤਾਂ ਬਹੁਤ ਵਧੀਆ ਲੰਘੇ। ਤੀਜੇ ਦਿਨ ਜਦ ਅਸੀਂ ਸੰਗਰੂਰ ਜ਼ਿਲ੍ਹੇ ਦੇ ਪੈਂਦੇ ਇੱਕ ਗੁਰਦੁਆਰਾ ਸਾਹਿਬ ਨੂੰ ਦੇਖਣ ਜਾ ਰਹੇ ਸੀ, ਤਾਂ ਬਹੁਤ ਧੁੰਦ ਪੈ ਗਈ ਸੀ। ਵੈਸੇ ਤਾਂ ਇਹ ਗੁਰੂ ਘਰ ਇਤਿਹਾਸਕ ਨਹੀਂ ਸੀ, ਪਰ ਮਸ਼ਹੂਰ ਬਹੁਤ ਸੀ। ਇੱਕ ਜਗ੍ਹਾ ਤਾਂ ਇੰਨੀ ਧੁੰਦ ਆ ਗਈ ਕਿ ਡਰਾਈਵਰ ਨੇ ਗੱਡੀ ਰੋਕ ਲਈ, ਕਿਉਂਕਿ ਸੜਕ ਦੇ ਦਿਖਣੋਂ ਹਟ ਗਿਆ ਸੀ। ਤਾਂ ਡਰਾਈਵਰ ਵਾਲੀ ਸਾਈਡ ਇੱਕ ਬਾਬਾ ਜੀ ਆਏ ਤੇ ਡਰਾਈਵਰ ਨੂੰ ਕਹਿੰਦੇ, "ਸਿੰਘਾ, ਗੱਡੀ ਸੜਕ ਵਿਚਾਲੇ ਕਿਉਂ ਰੋਕ ਲਈ? ਥੋੜ੍ਹਾ ਅੱਗੇ ਕਰਕੇ ਸਾਈਡ ਤੇ ਲਾ ਲੈ।" ਡਰਾਈਵਰ ਕਹਿੰਦਾ, "ਬਾਬਾ ਜੀ, ਦਿਖਾਈ ਤਾਂ ਕੁਝ ਨਹੀਂ ਦੇ ਰਿਹਾ।" ਉਹ ਕਹਿੰਦੇ, "ਮੇਰੇ ਮਗਰ ਮਗਰ ਆ ਜਾ।" ਤੇ ਡਰਾਈਵਰ ਨੇ ਉਵੇਂ ਹੀ ਅੱਗੇ ਗੱਤੀ ਗੱਡੀ। ਥੋੜ੍ਹਾ ਜਿਹਾ ਅੱਗੇ ਜਾਣ ਤੋਂ ਬਾਅਦ ਧੁੰਦ ਵੀ ਘਟ ਗਈ ਤੇ ਗੱਡੀ ਵੀ ਸਾਈਡ ਤੇ ਹੋ ਗਈ। ਜਦੋਂ ਹੀ ਇੱਕ ਬੱਸ ਬਹੁਤ ਤੇਜ਼ੀ ਨਾਲ ਸਾਡੇ ਕੋਲੋਂ ਦੀ ਲੰਘੀ, ਉਹ ਬਾਬਾ ਜੀ ਪਤਾ ਨਹੀਂ ਕਿੱਥੇ ਲੋਪ ਹੋ ਗਏ। ਡਰਾਈਵਰ ਨੇ ਧੰਨਵਾਦ ਕਰਨ ਲਈ ਆਵਾਜ਼ਾਂ ਵੀ ਮਾਰੀਆਂ, ਪਰ ਉਧਰੋਂ ਕੋਈ ਜਵਾਬ ਨਾ ਆਇਆ। ਅਸੀਂ ਦੋ ਜਣੇ ਉਤਰ ਕੇ ਵੀ ਗਏ ਤੇ ਕਾਫ਼ੀ ਦੂਰ ਤੱਕ ਦੇਖਦੇ ਰਹੇ, ਪਰ ਕੁਝ ਨਾ ਦਿਸਿਆ। ਡਰਾਈਵਰ ਕਹਿੰਦਾ, "ਚਲੋ ਕੋਈ ਰੱਬੀ ਰੂਹ ਹੀ ਸੀ ਜੋ ਸਾਡੀ ਜਾਨ ਬਚਾਉਣ ਲਈ ਆਈ ਸੀ।" ਸਾਡੀ ਹੈਰਾਨੀ ਦੀ ਉਦੋਂ ਹੱਦ ਮੁੱਕ ਗਈ ਜਦ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਤੇ ਉਹ ਬਾਬਾ ਜੀ ਦੀ ਇੱਕ ਬਹੁਤ ਵੱਡੀ ਤਸਵੀਰ ਗੇਟ ਤੇ ਲੱਗੀ ਹੋਈ ਦੇਖੀ ਤੇ ਅਸੀਂ ਬਹੁਤ ਹੈਰਾਨ ਹੋਏ। ਉਹ ਕੋਈ ਰੱਬੀ ਰੂਹ ਹੀ ਸੀ ਜਿਸ ਨੇ ਸਾਨੂੰ ਬਚਾਇਆ। ਧੰਨਵਾਦ ਜੀ।